ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਹੈ ਕਿ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296150।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਕਿੰਨੀਆਂ ਫਿਰ?
ਅੱਜ ਵੀਰ ਜੀ ਤਿੰਨ ਜੇ, ਦੋ ਵੈੜਾਂ ਤੇ ਇੱਕ ਝੋਟੀ।
ਠੀਕ ਹੈ, ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਵਿਕ ਗਿਆ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਝੋਟੀ ਤੋਂ ਹੀ ਕਰ ਲਈਏ ਨਾ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਆ?
ਪਹਿਲਾ ਹੀ ਸੂਆ ਜੀ ਵੀਰ ਜੀ, ਪਹਿਲਾ ਸੂਆ ਜੀ, ਪਲੂਣ ਕੱਟੀ ਜੇ।
ਥਣ ਇਹਦੇ ਪੰਜ ਜੇ?
ਹਾਂਜੀ, ਥਣ ਪੰਜ ਜੇ ਵੀਰ ਜੀ।
ਚੱਲਦੇ ਸਾਰੇ?
ਲੱਗੀ ਆ, ਇੱਕ ਦੋ ਧਾਰਾਂ ਆਉਂਦੀਆਂ ਜੇ।
ਅੱਛਾ।
ਹਾਂਜੀ।
ਚੱਲਦਾ ਵਾ ਸਰੂ?
ਹਾਂਜੀ, ਚੱਲਦਾ ਭਾਜੀ।
ਠੀਕ ਹੈ ਜੀ।
ਹਾਂਜੀ, ਹਾਂਜੀ। ਉਹ ਵੱਖਰਾ ਵੀਰ ਜੀ ਲੱਗਾ ਵਾ।
ਆਹ ਤਰ੍ਹਾਂ ਹਵਾਨਾ ਦੇਖ ਸਕਦੇ, ਬਿਲਕੁਲ ਫਿਕਸ ਹਵਾਨੇ ਦੀ ਆ। ਸੈਂਟਰ 'ਚ ਆ ਉਹ ਥਣ ਪਰਲੇ ਪਾਸੇ।
ਉਹ ਸੈਂਟਰ 'ਚ ਆ ਭਾਜੀ।
ਬਹਿਣੀ ਤੋਂ ਦੂਸਰੇ ਪਾਸੇ ਆ।
ਹਾਂਜੀ ਹਾਂਜੀ।
ਤੇ ਇੱਧਰ ਇੱਕ ਵਾਰੀ ਇਹਦੇ ਥਣ ਦੇਖ ਸਕਦੇ ਜੀ।
ਹਾਂਜੀ।
ਉਹ ਦੇਖ ਸਕਦੇ ਹੋ, ਵੱਖਰਾ ਥਣ ਸੈਂਟਰ 'ਚ ਲੱਗਾ ਹੈ।
ਉਹ ਸੈਂਟਰ 'ਚ ਤੁਹਾਨੂੰ ਪਤਾ ਆਮ ਮਹੀਆਂ ਦੇ ਲੱਗਾ ਹੁੰਦਾ ਕਈਆਂ ਦੇ।
ਹਾਂਜੀ।
ਹਾਂਜੀ, ਹਾਂਜੀ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਕੱਟਾ ਜੇ ਵੀਰ ਜੀ।
ਕੱਟਾ ਹੈ ਇਹਦੇ ਮਗਰ। ਤੇ ਦੁੱਧ ਕਿੰਨਾ ਤਿਆਰ ਹੈ?
ਦੁੱਧ ਵੀਰ ਜੀ ਜਿਹੜਾ ਪੱਕਾ ਲੀਟਰ ਵਾਲਾ 9 ਹੋਊਗਾ, ਆਪਾਂ 8 ਕਿਲੋ ਵੀਰ ਜੀ ਕਰਕੇ ਦਾਂਗੇ।
ਤਿਆਰ ਜਿਹੜਾ?
ਹਾਂਜੀ, ਤਿਆਰ ਵੀਰ ਜੀ ਜਿਹੜਾ।
ਤੋਰੋ ਫਿਰ ਇੱਕ ਵਾਰੀ।
ਕਿਉਂ ਵੀ ਸਫਰ ਸੁਫਰ ਚ ਵੀਰ ਜੀ ਜਾਣੀਆਂ, ਪਾਈਆ ਖੰਡ ਘੱਟ ਹੋ ਜੇ, ਆਪਾਂ ਕਹਿ ਨਹੀਂ ਸਕਦੇ।
ਹਾਂਜੀ।
ਬਾਕੀ 8 ਹੀ ਹੋਊਗਾ ਵੀਰ ਜੀ ਪੂਰਾ। ਆਹ ਵੇਖੋ, ਛੋਟੇ ਸਿੰਗ ਦੀ ਹੈ ਵੀਰ ਜੀ ਝੋਟੀ।
ਠੀਕ ਹੈ ਜੀ।
ਬਿਲਕੁਲ ਨਿੱਕਾ ਸਿੰਗ ਲੱਗਾ। ਨੀਲੀ ਚਮੜੀ ਆ ਥੋੜੀ, ਪਿਓਰ ਨਹੀਂ ਨੀਲੀ ਰਾਵੀ। ਬਾਕੀ ਹਵਾਨੇ ਦੀ ਬਣਾਵਟ ਬਣੂਵਟ ਬਹੁਤ ਸੋਹਣੀ ਵੀਰ ਜੀ। ਡੱਬੀਦਾਰ ਹਵਾਨਾ ਲੱਗਾ ਵੀਰ ਜੀ। ਵੇਖੋ ਜੀ।
ਲੈ ਜਾਓ ਜੀ। ਬਾਕੀ ਸੋਹਣੀ ਝੋਟੀ ਫੱਬਦੀ ਆ। ਜੇ ਕੱਦ ਤਾਂ ਲਈਏ ਤੇ ਬਹੁਤਾ ਆਪਾਂ ਵੱਡਾ ਵੀ ਨਹੀਂ ਕਹਿ ਸਕਦੇ ਤੇ ਬਹੁਤਾ ਛੋਟਾ ਵੀ ਨਹੀਂ ਕਹਿ ਸਕਦੇ। ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਮੱਝਾਂ ਹੁੰਦੀਆਂ, ਪਹਿਲਾਂ ਉਹਨਾਂ ਦੇ ਹਿਸਾਬ ਨਾਲ ਕੱਦ ਕਾਠ ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਜਿੱਡੀ ਦੇ ਵਿੱਚ ਜੀ ਵੇਖ ਲਓ, ਸੋਹਣੀ ਸ਼ੌਕੀਨ ਆ ਝੋਟੀ।
ਹਾਂਜੀ।
ਝੋਟੀ ਤੇ ਆਂਦੀ ਵੀ 70,000 ਦੀ ਵੇਚ ਦੋ।
ਅੱਛਾ।
ਹਾਂਜੀ, 65 ਦੀ ਦੇ ਦਈਏ।
ਤੁਸੀਂ ਕੀ ਕਹਿੰਦੇ ਜੇ, ਤੁਸੀਂ ਕਿੰਨੇ ਦੀ ਵੇਚਣੀ
ਅਸੀਂ ਆਂਹਦੇ 65 ਦੀ ਵਿਕ ਜੇ।
ਤੇ ਅਸੀਂ ਕਹਿੰਦੇ ਹੋਰ ਜਾਇਜ਼ ਕਰ ਦਈਏ, ਅਸੀਂ ਕਹਿੰਦੇ 62 ਦੀ ਦੇ ਦਈਏ।
62 ਦੀ ਨਾ ਫਿਰ ਦਈਏ ਵੀਰ ਜੀ, ਦੋ ਹੀ ਛੱਡੀਏ, 60 ਦੀ ਦੇ ਦਈਏ।
ਅੱਛਾ ਅੱਛਾ, 60,000 ਦੀ।
ਹਾਂਜੀ, ਦੋ ਵੀਰ ਜੀ ਹੋਰ ਛੱਡ ਦਈਏ, 58,000 ਦੀ ਦੇ ਦਈਏ।
ਕਿ ਹੋਰ ਕਰਦੀ ਹੈ ਵਿੱਚੋਂ? ਅੱਛਾ,
58,000 ਦੀ। ਬਾਕੀ ਵੀਰ ਜੀ ਝੋਟੀ ਵੇਖੋ, ਬਣਾਵਟ ਬਣੂਵਟ ਬਹੁਤ ਸੋਹਣੀ ਆ ਹਵਾਨੇ ਦੀ, ਦੁੱਧ ਵਾਲੀ ਝੋਟੀ ਆ।
ਠੀਕ ਹੈ।
ਜਾ ਕੇ ਕੋਈ ਸੇਵਾ ਵਾਲਾ ਹੋਣਾ ਚਾਹੀਦਾ ਵੀਰ ਭਰਾ, ਦੁੱਧ ਵਾਲੇ ਪਟਾਕੇ ਪਾ ਦੂਗੀ ਝੋਟੀ।
ਅੱਛਾ,
ਚਲੋ ਵੀਰ ਜੀ, ਕੋਈ ਛੋਟ ਨਾ ਕਰਾਵੇ, 57,000 ਦੀ ਦੇ ਦਾਂਗੇ ਝੋਟੀ।
ਠੀਕ। ਅੱਛਾ,
ਹਾਂਜੀ, ਜਿਹੜੀ ਦੇਣ ਲੈਣ ਵਾਲੀ ਵੀਰ ਜੀ ਗੱਲ
1000 ਰੁਪਈਆ ਆਪਣੇ ਵੱਲੋਂ ਮਾਣ।
ਠੀਕ ਹੈ,
ਆ।
ਹਾਂਜੀ, ਬਸ ਛੋਟ ਹੀ ਹੋਊਗੀ ਉਹ 'ਚੋਂ ਜਿਹੜੀ ਹੋਊ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਵੀਰ ਜੀ ਵੇਖੋ 8-9 ਕਿਲੋ ਦੁੱਧ ਆ ਤੇ ਇੰਨੇ ਦਾ ਹੁਣ ਵੀ ਵੀਰ ਜੀ ਕੀ ਦਿਆ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਉਹ ਆਪਾਂ ਜਿਹੜਾ ਥਣ ਆ ਪੰਜ ਲੱਗੇ ਆ, ਉਹ ਸੈਂਟਰ 'ਚ ਆ ਥਣ, ਉਹਦੀ ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ,
ਇਹ ਪੂਰੇ ਥਣ ਹੱਥ ਚ ਆਉਂਦੇ, ਇਹ ਨਹੀਂ ਕੋਈ ਵਗੂਗਾ, ਦੋ ਚਾਰ ਧਾਰਾਂ ਆ ਗਿਆ ਬਸ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆ ਗੱਬਣ ਜੇ ਵੈੜ, ਸੂਆ ਕਿੰਨਵਾਂ ਜੇ ਇਹਦਾ?
ਹਾਂਜੀ। ਗੱਬੜ ਜੀ ਵੀਰ ਜੀ, ਸੂਆ ਵੀਰ ਜੀ ਪਹਿਲਣ ਜੀ ਵਛੀ ਆ। ਵੇਖੋ ਠੰਡੀ ਵੀਰ ਜੀ, ਆ ਵੇਖੋ।
ਠੀਕ ਹੈ,
ਹਾਂਜੀ ਹਾਂਜੀ, ਠੰਡੀ ਤੇਰੀ। ਹਾਂ, ਇਹ ਗੱਬਣ ਜੇ, ਅਜੇ ਟਾਈਮ ਲੈ ਜਾਣਾ ਜੇ ਵੱਛੀ ਨੇ, 5-7 ਦਿਨ ਖੜੂਗੀ।
ਤੋਰੋ ਫਿਰ ਇਹਨੂੰ ਵੀ। ਥੱਲਿਓਂ ਚੰਗੀ ਬਣਨ ਦੀ ਆ, ਪਹਿਲਾ ਸੂਆ ਇਹਨੇ ਸੂਣਾ।
ਹਾਂਜੀ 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 ਹਾਂਜੀ।
ਤੋਰ ਦੋ। ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ।
ਆਹ ਵੇਖੋ ਫੇਸ ਕੁਆਲਿਟੀ ਵੇਖੋ ਵੀਰ ਜੀ ਕਿੱਡੀ ਸੋਹਣੀ ਲੱਗੀ ਵੈੜ ਨੂੰ। ਗਲਾਈ ਗਲਾਈ ਚ ਬੜੀ ਵੀਰ ਜੀ ਹੈ, ਗਲਾਈ ਸੋਹਣੀ ਸ਼ਕੀਨ ਵੈੜ ਹੈ। ਜਿਹੜੇ ਵੀਰ ਸ਼ਕੀਨ ਸ਼ਕੂਨ ਸ਼ਕੀਨ ਵੀਰ ਆ, ਕਈ ਆਂਦੇ ਵੀ ਚੰਗੀ ਵੈੜ ਸੋਹਣੀ ਸਾਣੀ ਹੋਵੇ, ਸੋਹਣੀ ਵੈੜ ਆ। ਜਿਹੜੇ ਵੀਰ ਨੇ ਇੱਕ ਅੱਧੀ ਘਰ ਰੱਖਣੀ ਹੁੰਦੀ ਆ ਚੰਗੀ ਸ਼ਕੀਨ ਵੈੜ, ਉਹ ਉਹਦੇ ਘਰ ਵੀਰ ਦੇ ਜਾਣ ਵਾਲੀ ਆ ਵੈੜ ਇਹ।
ਠੀਕ ਹੈ ਜੀ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ ਤੇ ਹਵਾਨਾ ਪਛਾਣ ਵੀ ਚੰਗਾ ਭਰਨ।
ਬਰੀਡ ਬਰੂਡ ਬੜੀ ਆ ਵੀਰ ਜੀ,
ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਇਹਦਾ ਵੀ ਠੀਕ ਆ,
ਪਲੀ ਜੁੜੀ ਆ ਵੀਰ ਜੀ,
ਸਾਂਭੀ ਸੁੰਭੀ ਚੰਗੀ ਆ।
ਬਰੀਕੀਆਂ ਬਰੂਕੀਆਂ ਬੜੀਆਂ ਵੀਰ ਜੀ ਵੈੜ ਚ। ਫਿਰ ਆਹ ਵੇਖੋ ਵੀਰ ਜੀ, ਗੱਬਣ ਦੇ ਥੱਲੇ ਜੰਜ ਮਰਜੀ ਬਈ ਜਾਊ।
ਬਾਕੀ ਥਣ ਵੀ ਚੰਗਾ ਲੱਗਾ ਵਾ, ਆ ਦੇਖ ਸਕਦੇ।
ਆਹ ਵੇਖੋ ਥਣ ਮੜੇ ਵਿਖਾ ਦਿਓ। ਹਾਂਜੀ, ਗੱਬਣ ਦੇ ਥੱਲੇ ਜੰਜ ਮਰਜੀ ਵੀਰ ਜੀ ਬਈ ਜਾਓ, ਆਹ ਵੇਖੋ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ, ਦੁੱਧ ਤੇ ਹੈਗਾ ਇਹ ਸੇਵਾ ਦੇ ਹਿਸਾਬ ਨਾਲ।
ਹਾਂ
ਗੱਬਣ ਅਸੀਂ ਲਈ ਆ, ਸਾਡੇ ਕੋਲ ਵੀ ਹੁਣ ਕੱਲ ਦੀ ਆਈ ਆ ਤੇ ਗਾਂ ਅਸੀਂ ਦੇ ਦੇਣੀ ਆ।
ਹਾਂਜੀ
ਹਾਂਜੀ, ਦੁੱਧ 15 ਵੀ ਚਵਾ ਸਕਦੀ, 16 ਵੀ ਚਵਾ ਸਕਦੀ ਤੇ 20 ਵੀ ਚਵਾ ਸਕਦੀ। ਦੁੱਧ ਹੈਗਾ ਇਹ ਸੇਵਾ ਦਾ ਵੀਰ ਜੀ।
ਹਾਂਜੀ।
ਹਾਂਜੀ, ਇਹ ਪਤਾ ਹੀ ਨਹੀਂ ਡੰਗਰ ਨੇ ਕਿੰਨਾ ਦੁੱਧ ਕੱਢ ਦੇਣਾ ਤੇ।
ਤੇ ਮੁੱਲ ਇਹਦਾ?
ਹਾਂਜੀ, ਹੁਣ ਕਈ ਵੈੜਾਂ ਵੀਰ ਜੀ 15-15 ਕਿਲੋ ਕਰਕੇ ਦਈ ਦੀਆਂ, 20-20 22-22 ਕਿਲੋ ਦੁੱਧ ਕੱਢ ਦਿੰਦੀਆਂ।
ਆਹ ਤੇ ਕਈ ਘੱਟ ਵੀ ਕੱਢ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ। ਉਹ ਕੋ ਮੇਰਾ ਭਰਾ ਆਪਣੀ ਸਮਝ ਨਾ ਲਵੇ।
ਹਾਂਜੀ,
ਹਾਂਜੀ ਹਾਂਜੀ। ਇਹ ਵੀਰ ਜੀ ਦੇ ਦਈਏ 55 ਦੀ।
ਨਹੀਂ ਕਰਦੀ ਇਹ ਵਿੱਚ ਛੋਟ ਛਾਟ ਹੈ।
ਪੂਰੇ ਵੀਰ ਜੀ 5000 ਛੱਡ ਦਈਏ, 50 ਦੀ ਦੇ ਦਈਏ।
ਅੱਛਾ, 50 ਦੀ ਦੇ ਦੋਗੇ।
ਹਾਂਜੀ।
ਬਾਕੀ ਵਿੱਚੋਂ ਕੋਈ ਹਜ਼ਾਰ ਖੰਡ ਛੋਟ ਛਾੜ ਮੌਕੇ ਤੇ ਕਰ ਦੋਗੇ।
ਦੋ ਹੀ ਵੀਰ ਜੀ ਛੱਡ ਦਈਏ, 48,000 ਦੀ ਦੇ ਦਈਏ।
48 ਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਤੇ ਹੋ ਜਮੂ।
ਨਹੀਂ ਵੀਰ ਜੀ, 47,000 ਰੁਪਏ ਦੀ ਦਾਂਗੇ।
ਅੱਛਾ।
ਪੂਰੇ 47 ਦੀ ਦੇ ਦਾਂਗੇ।
47 ਦੀ ਜਿਹੜੀ ਛੋਟ ਹੀ ਹੋਣੀ ਹੈ।
ਅੱਛਾ, 47 'ਚ ਛੋਟ ਕਰ ਦੋ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ
ਵੇਖੋ ਵੀਰ ਜੀ ਵੈੜ ਕਿੱਡੀ ਬਰੀਡ ਚ ਹੈ ਵੀ, ਖੂਬਸੂਰਤ ਵੈੜ ਹੈ ਵੀਰ ਜੀ।
ਹੁਣ ਕਾਫੀ ਖੂਬਸੂਰਤ ਇੱਕ ਤੁਹਾਨੂੰ ਗਾਂ ਤੁਹਾਨੂੰ ਦਿਖਾਉਣੀ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀਰ ਜੀ ਵੱਛੀ ਜੇ 66 ਸੀਮਨ ਦੀ ਜੇ ਵੱਛੀ,
ਆਹ ਦੇਖ ਸਕਦੇ ਵੱਛੀ ਬੜੀ ਪਿਆਰੀ ਆ ਇਹਦੇ ਮਗਰ।
ਵੱਛੀ ਵੇਖੋ ਕਿੱਡੀ ਵਧੀਆ, ਪੰਜ ਪੰਜ ਦਿਨ ਦੀ ਵੱਛੀ ਜੀ,
ਚੰਗੇ ਟੀਕੇ
5 ਦਿਨਾਂ ਦੀ ਜੇ ਵੀਰ ਜੀ।
ਪੰਜਾਂ ਦਿਨਾਂ ਦੀ ਵੱਛੀ ਤੇ ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ।
ਪੰਜਾਂ ਦਿਨਾਂ ਦੀ ਵੱਛੀ, ਅੱਜ ਪੰਜਵਾਂ ਦਿਨ ਜੀ। ਹਾਂਜੀ ਹਾਂਜੀ ਹਾਂਜੀ।
ਚੰਗੇ ਟੀਕੇ ਦੀ ਵੱਛੀ ਆ ਜਿਹੜੀ ਮਗਰ।
ਬਾਕੀ ਵੀਰ ਜੀ ਵੈੜ ਮੰਨ ਕੇ ਚੱਲੋ ਵੀ ਜਿਹੜੀ ਹੁਣ ਮੰਨ ਲਓ ਆ ਵੈੜ ਆ ਨਾ, ਔਂਸਰਾਂ ਵੱਛੀਆਂ ਅੱਜ ਕੱਲ ਲੈਣ ਚੱਲ ਜਾਓ ਤੇ ਤੁਹਾਨੂੰ ਪਤਾ 60-65 ਹਜ਼ਾਰ ਦੀ ਵੱਛੀ ਔਂਸਰ ਆਉਂਦੀ ਚੰਗੀ ਸ਼ਕੀਨ ਵੈੜ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਤੇ ਮੰਨ ਲਓ ਵੀ ਜਿਹੜੇ ਵੀਰ ਨੇ ਇੰਨੀ ਤਿਆਰ ਕੀਤੀ ਆ ਬਰੀਡ ਤੇ ਕਿੰਨਾ ਖਰਚਾ ਆ ਗਿਆ ਹੋਊਗਾ ਵੈੜ ਤੇ।
ਹਾਂਜੀ। ਉਹ ਤਾਂ ਚਲੋ ਗੱਲ ਸਹੀ ਹੈ ਤੁਹਾਡੀ।
ਹਾਂ ਹਾਂਜੀ ਹਾਂਜੀ। ਬਾਕੀ ਬਰੀਡ ਚ ਬੜੀ ਆ ਵੀਰ ਜੀ, ਉਹ ਕੋਈ ਮੰਨ ਲਓ ਵੀ ਵੇਖ ਕੇ ਲਵੇ। ਬਾਕੀ ਉਹਨਾਂ ਸਾਨੂੰ ਦੱਸਿਆ ਵਾ ਵੀ ਇਹ ਉਹਨਾਂ ਕੋਲ ਸੀਮਨ ਵੀ ਪੁੱਛ ਕੇ ਦੱਸ ਦਾਂਗੇ ਕਿਹੜੇ ਸੀਮਨ ਦੀ ਆਪ ਆ, ਤੇ ਵੱਛੀ ਦਾ ਵੀ ਦੱਸ ਦਾਂਗੇ ਆਪਾਂ।
ਅੱਛਾ।
ਉਹ ਡਿਟੇਲ ਨਹੀਂ ਲਈ, ਉਹ ਵੀਰ ਆਪ ਨਾ ਘਰੇ ਨਹੀਂ ਸੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ, ਉਹਨੂੰ ਆਪਾਂ ਫੋਨ ਕਰਕੇ ਪੁੱਛ ਕੇ ਦੱਸ ਦਾਂਗੇ ਵੀਰ ਨੂੰ, ਵੀਰ ਕੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਕਿੰਨਾ ਕੁ ਦੁੱਧ ਤਿਆਰ ਜੇ ਮੌਕੇ ਤੇ?
ਦੁੱਧ ਵੀਰ ਜੀ ਹੁਣ ਬੌਲਾ ਲਾ ਲਓ, ਦੁੱਧ ਲਾ ਲਓ, ਪੱਕਾ ਜਿਹੜਾ ਲੀਟਰ ਵਾਲਾ ਹੋਊਗਾ 15 ਕਿਲੋ ਹੋਊਗਾ, ਪਰ ਆਪਾਂ 14 ਕਿਲੋ ਵੀਰ ਜੀ ਕਰਕੇ ਦਾਂਗੇ ਹੁਣ ਬੌਲਾ ਹੀ।
ਅੱਛਾ। ਤੇ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਦੇ ਵੀਰ ਜੀ ਪਿਛਲੀ ਵਾਰ ਨਾ ਉਹ ਵੀਰ ਨਾ ਆਪ ਥੋੜਾ ਜਿਹਾ ਬਾਹਰ ਅੰਦਰ ਹੀ ਰਹਿੰਦਾ ਵਾ, ਤੇ ਉਹ ਤੁਹਾਨੂੰ ਪਤਾ ਗੱਡੀਆਂ ਗੁੱਡੀਆਂ ਦਾ ਕੰਮ ਹੈ ਵੀਰ ਦਾ ਨਾਲ।
ਅੱਛਾ। ਅੱਛਾ।
ਹਾਂਜੀ ਹਾਂਜੀ। ਤੇ ਉਹਨੇ ਦੇ ਵੀਰ ਨੇ 26 ਕਿਲੋ ਦੁੱਧ ਚੋਇਆ ਜੇ, ਤੇ ਯਾਰ ਕੀ ਤੁਹਾਨੂੰ ਪਤਾ ਬੰਦਿਆਂ ਦੇ ਹੱਥ 'ਚ ਰਹਿ ਗਈ ਆ ਤੇ ਬੰਦਿਆਂ ਸਾਂਭੀ ਨਹੀਂ ਆ।
ਅੱਛਾ। ਸਾਂਭੀ ਘੱਟ ਗਈ ਆ, ਇੱਕ ਬੱਚਾ ਵੀ ਕੁਛ ਪਲਿਆ ਦਿੱਤਾ ਵਾ ਤੇ ਉਹਦੇ ਕਰਕੇ।
ਹਾਂ ਹਾਂ ਹਾਂਜੀ, ਬੱਚਾ ਵੀ ਪਲਿਆ ਦਿੱਤਾ, ਸਾਂਭੀ ਨਹੀਂ ਆ। ਬਾਕੀ ਵੀਰ ਜੀ ਸਾਂਭੀ ਹੁੰਦੀ ਨਾ ਵੈੜ ਤੇ ਡਬਲ ਰੁਪਈਆਂ ਦੀ ਹੀ ਵੈੜ।
ਹਾਂਜੀ। ਅੱਛਾ।
ਹਾਂਜੀ, ਤੇ ਕਈ ਵੀਰ ਭਰਾ ਦਿੰਦੇ ਥੋੜਾ ਜਿਹਾ, ਕੋਈ ਨਹੀਂ ਡੰਗਰ ਲਿੱਸਾ ਹੀ ਹੋਊਗਾ।
ਹਾਂਜੀ।
ਹੁਣ ਸਾਰੇ ਪੱਖੋਂ ਲੱਸੀ ਆ। ਵੇਖੋ ਵੀਰ ਜੀ ਮਿਲਕ ਵੇਨ ਵਿਖਾ ਦੋ, ਐ ਕੱਲੀ ਕੱਲੀ ਨਾੜ ਲੱਗੀ ਆ, ਵੇਖੋ ਹਵਾਨੇ ਦੇ।
ਹਾਂ, ਦੇਖ ਸਕਦੇ ਹੋ ਹਵਾਨੇ ਦੇ ਨਾੜਾਂ ਆਪਾਂ ਦੇਖ ਸਕਦੇ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਤੇ ਮਿਲਕ ਵੇਨ ਵਿੱਚ ਚੰਗੀ ਲੱਗੀ।
ਹਾਂਜੀ ਹਾਂਜੀ, ਨਕਸ਼ਾ ਹੀ ਬਣਿਆ ਵੇਖ ਲਓ ਇੰਡੀਆ ਦਾ। ਹਾਂਜੀ ਹਾਂਜੀ, ਪੂਰੀਆਂ ਵੀਰ ਜੀ ਨਿਸ਼ਾਨੀਆਂ ਆ, ਬਸ ਲਿੱਸੀ ਲਿੱਸੀ ਵੈੜ, ਬਾਕੀ ਕਿਸੇ ਗੱਲੋਂ ਨਹੀਂ ਵੈੜ ਖੁੰਝੀ।
ਦੁੱਧ ਵਾਲੀਆਂ ਨਿਸ਼ਾਨੀਆਂ ਸਾਰੀਆਂ ਹੀ ਚੰਗੀਆਂ ਵਾ। ਥੋੜੀ ਸਰੀਰੋਂ ਲਿੱਸੀ ਹੈ, ਕਾਲੀ ਹੈ।
ਠੰਡੀ ਵੇਖੋ, ਸੀਲ ਠੰਡੀ ਵੀਰ ਜੀ।
ਚਲੋ ਲੈ ਜਾਓ, ਤੋਰ ਦੋ ਫਿਰ।
ਹਾਂਜੀ, ਬਾਕੀ ਕਿਸੇ ਗੱਲੋਂ ਨਹੀਂ ਵੈੜ ਖੁੰਝੀ, ਬਸ ਲਿੱਸੀ ਲਿੱਸੀ ਆ ਜਿਹੜੀ ਵੈੜ ਹੈਗੀ।
ਤੇ ਮਗਰ ਵੀ ਵੱਛੀ ਚੰਗੀ ਆ ਤੇ
ਬਾਕੀ ਫੇਸ ਕੁਆਲਿਟੀ ਦੀ ਬਿਊਟੀ ਵੇਖੋ ਕਿੰਨੀ ਹੈ ਵੈੜ ਦੀ।
ਆਪ ਵੀ ਸੋਹਣੀ ਵੈੜ ਆ ਜਿਹੜੀ।
ਹਾਂਜੀ, ਕੱਦ ਵੱਡਾ ਜੇ ਵੀਰ ਜੀ, ਪੂਰਾ ਫੁੱਲ ਸਾਈਜ਼ ਜੀ।
ਕੱਦ ਕਾਠ ਪੱਖੋਂ ਚੰਗੀ ਆ।
ਹਾਂਜੀ ਹਾਂਜੀ, ਕੋਈ ਛੋਟੀ ਸਮਝ ਕੇ ਨਾ ਵੀਰ ਜੀ ਸੌਦਾ ਕਰੇ, ਡੱਬੀਦਾਰ ਹਵਾਨਾ ਲੱਗਾ ਜੀ ਵੀਰ ਜੀ। ਫੋਟੋ ਖਿੱਚ ਲਓ।
ਲੈ ਜਾਓ,
ਬਾਕੀ ਵੀਰ ਜੀ ਆ ਮਾੜੇ ਦੰਦ ਚੈੱਕ ਕਰਾ ਦਈਏ। ਬਾਕੀ ਆ ਹੈ ਵੈੜ ਹੈ, ਬਸ ਕਿਸੇ ਨੇ ਵੀਰ ਜੀ ਸਾਂਭੀ ਨਹੀਂ ਆ।
ਦਿਖਾ ਦੇ।
ਵੇਖੋ ਵੀਰ ਜੀ।
ਹਾਂਜੀ।
ਹਾਂਜੀ, ਕੋਰੀ ਦੰਦਾਂ ਦੀ।
ਠੀਕ ਆ।
ਹਾਂ, ਸਾਂਭੀ ਨਹੀਂ ਹੈ।
ਦੂਸਰੇ ਪਾਸੇ ਵੀ ਹਵਾਨੇ ਦੇ ਨਾੜਾਂ ਆਪਾਂ ਦੇਖ ਸਕਦੇ, ਬਿਲਕੁਲ ਉਤਰਾ ਹੀ ਆ, ਦੋਵਾਂ ਪਾਸੇ ਇੱਕੋ ਜਿਹਾ ਵਾ।
ਥਣ ਵੀ ਵੀਰ ਜੀ ਬਹੁਤ ਚਵਾਈ ਵਾਲਾ ਮੋਟਾ ਥਣ ਲੱਗਾ ਆ।
ਬਾਕੀ ਜਿਹੜਾ ਕੋਈ ਸਾਂਭ ਕਰ ਲੂਗਾ, ਜੇ ਕੋਈ ਚਾਰ ਵਾਲਾ ਕੋਈ ਵੀਰ ਲੈ ਜਾਊਗਾ ਤੇ ਇਹਨੇ ਸਿਆਲ ਸਿਆਲ 'ਚ ਹੀ ਜਿਹੜਾ ਵਾ ਚੰਗਾ ਸਰੀਰ ਭਰ ਜਾਣਾ ਵਾ।
ਬਾਕੀ ਵੀਰ ਜੀ ਸੇਵਾ ਹੀ ਮੰਗਣ ਦੀ ਜੇ ਬਸ। ਜੇ ਕੋਈ 10,000 ਖਵਾ ਲੂਗਾ ਤੇ ਵੀਰ ਜੀ 30,000 ਰੁਪਇਆ ਵੱਧ ਜਾਣੀ ਜੀ।
ਤੇ ਮੁੱਲ ਫਿਰ ਇਹਦਾ ਹੁਣ ਕਿੰਨਾ ਰੱਖਣਾ ਆਪਾਂ?
ਮੁੱਲ ਆ ਵੇਖੋ ਵੀਰ ਜੀ, ਮਾੜਾ ਜਿਹਾ ਮਾਰ ਦਿਓ ਮਗਰ ਵੀ ਕੈਮਰਾ। ਆ ਵੇਖੋ ਵੀਰ ਜੀ।
ਠੀਕ ਹੈ।
ਡੱਬੀਦਾਰ, ਜਦੋਂ ਵੀਰ ਜੀ ਸੇਵਾ ਹੋਈ ਆ, ਸਾਰੀਆਂ ਬਾਹਰ ਕੱਢ ਜਾਣੀਆਂ ਤੇ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਉਹ ਤੇ 26 ਕਿਲੋ ਪਿਛਲੀ ਵਾਰ ਚੋਇਆ ਜੀ।
ਹਾਂਜੀ।
ਤੇ ਐਤਕੀਂ ਕੋਈ ਆਪਣੀ ਸਮਝ ਨਾਲ ਲਵੇ, ਜੇ ਕੋਈ ਕਢਾ ਸਕਦਾ ਫਿਰ ਵੀਰ ਜੀ ਖੜੇ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ?
ਮੁੱਲ ਵੀਰ ਜੀ ਵੇਖ ਲਓ, ਸਾਰੇ ਪੱਖੋਂ ਮੰਨ ਲਓ ਮਗਰ ਵੱਛੀ ਆ, ਵੱਛੀ ਗਾਂਹ ਕਿਸੇ ਨੇ ਤਿਆਰ ਕਰ ਲਈ ਤੇ ਕਿੰਨੇ ਰੁਪਈਆਂ ਦੀ ਆ ਵੱਛੀ ਫੇਰ ਮਗਰ।
ਹਾਂਜੀ।
ਹਾਂਜੀ ਹਾਂਜੀ। ਇਹ ਵੀਰ ਜੀ ਦੇ ਦਈਏ 55 ਦੀ।
ਕਰ ਦੋ ਵਿੱਚੋਂ ਛੋਟ ਛਾਟ।
ਦੋ ਛੱਡ ਦਈਏ?
ਨਹੀਂ, ਹੋਰ ਛੱਡ ਦਈਏ।
ਪੂਰਾ ਵੀਰ ਜੀ 5000 ਛੱਡ ਦਈਏ।
ਅੱਛਾ।
50,000 ਦੀ ਦੇ ਦਈਏ।
ਮੈਂ ਤਾਂ ਕਹਿੰਦਾ ਬਰਾਬਰ ਹੀ ਕਰ ਦਈਏ ਦੋਵੇਂ ਹੀ।
ਬਰਾਬਰ ਹੀ ਕਰ ਦਈਏ। ਚਲੋ ਬਰਾਬਰ ਹੀ ਵੀਰ ਜੀ ਦੇ ਦਾਂਗੇ, ਪੂਰੇ 47 ਦੀ ਉਹ ਆਖਿਆ ਨਾ?
ਹਾਂਜੀ।
47 ਦੀ ਦੇ ਦਾਂਗੇ।
47, 47।
47। ਬਾਕੀ ਵੀਰ ਜੀ ਘਟਾਵੇ ਨਾ ਵੀਰ ਭਰਾ ਦਿੰਦੇ ਆ, ਤੁਸੀਂ 47,000 ਮੁੱਲ ਕੀਤਾ ਆ।
ਅੱਛਾ।
47,000 ਮੁੱਲ ਨਹੀਂ ਕੀਤਾ।
ਅੱਛਾ।
ਮੁੱਲ ਕੀਤਾ ਇਹਦਾ 60, 55, 60,000 ਰੁਪਈਆ।
ਅੱਛਾ।
ਬਾਕੀ ਜਿਹੜੀ ਦੇਣੀ ਉਹ ਆਪਾਂ ਵੀਡੀਓ ਤੇ ਗੱਲ ਕਰੀਦੀ ਆ।
ਠੀਕ ਹੈ ਜੀ।
ਤੁਹਾਨੂੰ ਪਤਾ ਜਿਹੜੇ ਵੀਰ ਭਰਾ ਨੂੰ ਪਰਖਿਆ ਉਹਨੇ ਆਪੇ ਲੈ ਜਾਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਜਿਹਨੂੰ ਪਰਖਿਆ ਨਾ ਬਰੀਡ ਦੀ, ਉਹਨੇ ਆਪੇ ਲੈ ਜਾਣੀ ਆ ਵੀ ਸੇਵਾ ਸੁਵਾ ਚਲੋ ਚੰਗੀ ਹੋ ਗਈ ਤੇ ਤਗੜੀ ਹੋਈ ਨਹੀਂ। ਬਾਕੀ ਚਾਰੂ ਚੂਰੂ ਵੇਖ ਲਓ ਕਿੰਨੀ।
ਬਾਕੀ ਚਲੋ ਇਹ ਆ ਵੀ
ਹਾਂਜੀ, ਚਾਰੂ ਚੂਰੂ ਬਹੁਤ ਜ਼ਿਆਦੀ ਜੀ।
ਇੱਕੋ ਗੱਭਣ ਆ ਤੇ ਦੋ ਸੂਈਆਂ, ਆਪਣੀ ਚੁਆਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਪਸ਼ੂ ਲਿਆ ਕਰੋ ਜੀ।